ਦੋਸਤੋ, ਜੂਨੀਅਰ ਲੇਡੀ ਡਾਕਟਰ ਦੇ ਕਤਲ ਕੇਸ ਵਿੱਚ ਕੁਝ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਹਨ ਜੋ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। 9 ਅਗਸਤ 2024 ਦੀ ਰਾਤ ਪੱਛਮੀ ਬੰਗਾਲ ਦੇ ਕੋਲਕਾਤਾ ਵਿੱਚ ਆਰਜੀ ਕਰ ਮੈਡੀਕਲ ਕਾਲਜ ਹਸਪਤਾਲ ਵਿੱਚ ਜੂਨੀਅਰ ਮਹਿਲਾ ਡਾਕਟਰ ਨਾਲ ਬਲਾਤਕਾਰ ਅਤੇ ਕਤਲ ਦੀ ਘਟਨਾ ਤੋਂ ਪੂਰਾ ਦੇਸ਼ ਗੁੱਸੇ ਵਿੱਚ ਹੈ। ਇਸ ਘਟਨਾ ਦਾ ਵਿਰੋਧ ਦੇਸ਼ ਭਰ ਵਿੱਚ ਕੀਤਾ ਜਾ ਰਿਹਾ ਹੈ ਅਤੇ ਡਾਕਟਰਾਂ ਅਤੇ ਮੈਡੀਕਲ ਵਿਦਿਆਰਥੀਆਂ ਨੇ ਵੀ ਸੜਕਾਂ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ ਪੁਲਿਸ ਨੇ ਸੰਜੇ ਰਾਏ ਨਾਂ ਦੇ ਇੱਕ ਆਦਮੀ ਨੂੰ ਗ੍ਰਿਫਤਾਰ ਕੀਤਾ ਹੈ, ਪਰ ਇਸ ਦੇ ਪਿੱਛੇ ਹੋਰ ਵੀ ਕਈ ਲੋਕ ਹਨ। ਹੁਣ ਇਸ ਮਾਮਲੇ ਦੀ ਜਾਂਚ ਸੀਬੀਆਈ ਕਰ ਰਹੀ ਹੈ ਅਤੇ ਸੀਬੀਆਈ ਦੀ ਜਾਂਚ ਤੋਂ ਬਾਅਦ ਇਸ ਕੇਸ ਵਿੱਚ ਕਈ ਹੈਰਾਨੀਜਨਕ ਖੁਲਾਸੇ ਹੋਏ ਹਨ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਇਹ ਪੱਕਾ ਹੋ ਗਿਆ ਹੈ ਕਿ ਇਸ ਘਟਨਾ ਦੇ ਪਿੱਛੇ ਸਿਰਫ ਇੱਕ ਵਿਅਕਤੀ ਨਹੀਂ ਹੈ, ਸਗੋਂ ਹੋਰ ਵੀ ਕਈ ਲੋਕ ਸ਼ਾਮਿਲ ਹਨ। ਸੀਬੀਆਈ ਦੀ ਜਾਂਚ ਦੌਰਾਨ ਸੰਜੇ ਰਾਏ ਨੇ ਕੁਝ ਅਜਿਹੇ ਰਾਜ਼ ਖੋਲ੍ਹੇ ਹਨ ਜੋ ਨਾ ਸਿਰਫ ਦਿਲ ਦਹਿਲਾ ਦੇਣ ਵਾਲੇ ਹਨ, ਬਲਕਿ ਇਸ ਕੇਸ ਦੇ ਹਰ ਪਹਿਲੂ ਤੋਂ ਪਰਦਾ ਚੁੱਕਣ ਦੇ ਯੋਗ ਹਨ। ਸੰਜੇ ਰਾਏ ਨੇ ਕਬੂਲ ਕੀਤਾ ਹੈ ਕਿ ਉਸਨੇ ਕਿਵੇਂ ਡਾਕਟਰ ਮਹਿਲਾ ਦੇ ਨਾਲ ਜ਼ਬਰਦਸਤੀ ਕੀਤੀ। ਸੰਜੇ ਨੇ ਦੱਸਿਆ ਕਿ ਪਹਿਲਾਂ ਉਸਨੇ ਡਾਕਟਰ ਮਹਿਲਾ ਨੂੰ ਮਾਰਿਆ, ਕੁੱਟਿਆ, ਬੇਹੋਸ਼ ਕੀਤਾ ਤੇ ਫਿਰ ਉਸਦੇ ਨਾਲ ਰੇਪ ਕੀਤਾ। ਕੁਝ ਸਮੇਂ ਬਾਅਦ ਜਦੋਂ ਉਹ ਮੁੜ ਹੋਸ਼ ਵਿੱਚ ਆਈ ਤਾਂ ਉਹ ਸੰਜੇ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੀ। ਇਸ ਉਪਰੰਤ ਸੰਜੇ ਨੇ ਉਸ ਨੂੰ ਬੇਹੋਸ਼ ਕਰਨ ਲਈ ਆਸ-ਪਾਸ ਮੌਜੂਦ ਚੀਜ਼ਾਂ ਨਾਲ ਬੇਰਹਿਮੀ ਨਾਲ ਮਾਰਿਆ ਅਤੇ ਫਿਰ ਉਸ ਦੀ ਹੱਤਿਆ ਕਰ ਦਿੱਤੀ। ਡਾਕਟਰ ਮਹਿਲਾ ਦੀ ਜਾਨ ਲੈਣ ਤੋਂ ਬਾਅਦ ਸੰਜੇ ਉੱਥੋਂ ਚਲਾ ਗਿਆ। ਨਿਕਲਦੇ ਸਮੇਂ ਉਸ ਦਾ ਇੱਕ ਬਲੂਟੁੱਥ ਡਿਵਾਈਸ ਥੱਲੇ ਡਿੱਗ ਗਿਆ, ਜਿਸ ਦੇ ਆਧਾਰ ਤੇ ਉਹ ਫੜਿਆ ਗਿਆ। ਹਾਲਾਂਕਿ ਪੁਲਿਸ ਨੇ ਸੰਜੇ ਰਾਏ ਨੂੰ ਗ੍ਰਿਫਤਾਰ ਕੀਤਾ ਹੈ, ਪਰ ਇਸ ਕੇਸ ਦੇ ਵਿੱਚ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਵੀ ਹਨ। ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਸੰਦੀਪ ਘੋਸ਼ ਵਿਵਾਦਾਂ ਵਿੱਚ ਘਿਰੇ ਹਨ। ਸੰਦੀਪ ਘੋਸ਼ ਦਾ ਪੂਰਾ ਕਰੀਅਰ ਹੀ ਭ੍ਰਿਸ਼ਟਾਚਾਰ ਅਤੇ ਆਪਣੇ ਅਹੁਦੇ ਦੇ ਦੁਰਉਪਯੋਗ ਦੇ ਦੋਸ਼ਾਂ ਨਾਲ ਘਿਰਿਆ ਹੋਇਆ ਹੈ। ਸੰਦੀਪ ਘੋਸ਼ ਨੇ ਘਟਨਾ ਤੋਂ 3 ਦਿਨ ਬਾਅਦ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਪਰ ਦੋਸ਼ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਅਤੇ ਕਤਲ ਨੂੰ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ। ਹੁਣ ਸੀਬੀਆਈ ਉਹਨਾਂ ਤੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਸੀਬੀਆਈ ਨੇ ਸੰਦੀਪ ਘੋਸ਼ ਤੋਂ ਕੁਝ ਮਹੱਤਵਪੂਰਨ ਸਵਾਲ ਪੁੱਛੇ ਹਨ, ਜੋ ਕਿ ਇਸ ਪ੍ਰਕਾਰ ਹਨ: ਤੁਹਾਨੂੰ ਇਸ ਘਟਨਾ ਬਾਰੇ ਕਦੋਂ ਅਤੇ ਕਿਵੇਂ ਪਤਾ ਲੱਗਾ? ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਤੁਸੀਂ ਕੀ ਕੀਤਾ? ਤੁਸੀਂ ਕਈ ਸਾਲਾਂ ਤੋਂ ਮੈਡੀਕਲ ਪ੍ਰੋਫੈਸ਼ਨਲ ਦੇ ਵਿੱਚ ਹੋ। ਜਦੋਂ ਤੁਸੀਂ ਲੇਡੀ ਡਾਕਟਰ ਦੀ ਲਾਸ਼ ਦੇਖੀ ਤਾਂ ਤੁਹਾਨੂੰ ਕੀ ਮਹਿਸੂਸ ਹੋਇਆ? ਇਹ ਵੀ ਦੱਸੋ ਕਿ ਪੁਲਿਸ ਨੂੰ ਕਿਸ ਨੇ ਅਤੇ ਕਦੋਂ ਕਾਲ ਕੀਤੀ ਸੀ ਅਤੇ ਪੁਲਿਸ ਨੂੰ ਕੀ ਦੱਸਿਆ ਗਿਆ ਸੀ।
ਮ੍ਰਿਤਕ ਡਾਕਟਰ ਦੇ ਪਰਿਵਾਰ ਨੂੰ ਕਦੋਂ ਅਤੇ ਕਿਸ ਨੇ ਜਾਣਕਾਰੀ ਦਿੱਤੀ ਸੀ? ਇਹ ਵੀ ਇੱਕ ਸਵਾਲ ਹੈ ਕਿ ਮ੍ਰਿਤਕ ਡਾਕਟਰ ਦੇ ਪਰਿਵਾਰ ਨੂੰ ਅਖੀਰ ਕੀ ਦੱਸਿਆ ਗਿਆ ਸੀ? ਤੁਹਾਨੂੰ ਕਿਸ ਨੇ ਕਿਹਾ ਸੀ ਕਿ ਸੁਸਾਈਡ ਦਾ ਕੇਸ ਹੈ? ਮ੍ਰਿਤਕ ਡਾਕਟਰ ਦੇ ਪਰਿਵਾਰ ਨੂੰ ਗਲਤ ਜਾਣਕਾਰੀ ਕਿਸ ਦੇ ਕਹਿਣ ਤੇ ਦਿੱਤੀ ਗਈ? ਕਿਸ ਦੇ ਕਹਿਣ ਤੇ ਪਰਿਵਾਰ ਨੂੰ ਕਿਹਾ ਗਿਆ ਕਿ ਤੁਹਾਡੀ ਬੱਚੀ ਨੇ ਸੁਸਾਈਡ ਕੀਤਾ ਹੈ? ਇਸ ਤੋਂ ਇਲਾਵਾ ਸੀਬੀਆਈ ਨੇ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਤੋਂ ਹੋਰ ਵੀ ਕਈ ਸਵਾਲ ਪੁੱਛੇ, ਜਿਨ੍ਹਾਂ ਦਾ ਸੰਦੀਪ ਘੋਸ਼ ਨੇ ਸੰਤੋਖਜਨਕ ਜਵਾਬ ਨਹੀਂ ਦਿੱਤਾ, ਜੋ ਕਿ ਉਹਨਾਂ ਦੇ ਖਿਲਾਫ ਜਾਂਦਾ ਹੈ। ਸੀਬੀਆਈ ਦੀ ਜਾਂਚ ਵਿੱਚ ਹੋਰ ਵੀ ਕਈ ਖੁਲਾਸੇ ਹੋਏ ਹਨ, ਜਿਨ੍ਹਾਂ ਦਾ ਸੰਦੀਪ ਦੇ ਕਾਰੇ ਕਾਰਨਾਮਿਆਂ ਦਾ ਪਤਾ ਲੱਗਦਾ ਹੈ। ਇਸ ਦੇ ਨਾਲ ਹੀ ਹਸਪਤਾਲ ਵਿੱਚ ਨਸ਼ੇ ਦੇ ਰੈਕਟ ਦੀ ਸਰਗਰਮੀ ਦੀ ਗੱਲ ਵੀ ਸਾਹਮਣੇ ਆਈ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਖੁਦ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣ ਵਾਲੇ ਸੰਦੀਪ ਘੋਸ਼ ਦੇ ਸੰਬੰਧ ਇੰਨੇ ਪਾਵਰਫੁੱਲ ਹਨ ਕਿ ਉਹਨਾਂ ਤੇ ਭ੍ਰਿਸ਼ਟਾਚਾਰ ਤੋਂ ਲੈ ਕੇ ਕਈ ਹੋਰ ਗੰਭੀਰ ਦੋਸ਼ ਲੱਗਦੇ ਰਹੇ ਹਨ, ਪਰ ਨਾ ਹੀ ਕੋਈ ਉਹਨਾਂ ਦਾ ਅਸਤੀਫਾ ਲੈ ਸਕਿਆ ਅਤੇ ਨਾ ਹੀ ਉਹਨਾਂ ਦਾ ਟਰਾਂਸਫਰ ਕਰ ਸਕਿਆ। ਮੈਡੀਕਲ ਕਾਲਜ ਦੇ ਸਾਬਕਾ ਡਿਪਟੀ ਸੁਪਰਡੈਂਟ ਅਖਤਰ ਅਲੀ ਨੇ ਡਾਕਟਰ ਸੰਦੀਪ ਘੋਸ਼ ਦੀ ਪੂਰੀ ਕੁੰਡਲੀ ਖੋਲ੍ਹੀ ਹੈ ਅਤੇ ਉਹਨਾਂ ਦੇ ਚਰਿੱਤਰ ਬਾਰੇ ਕਈ ਵੱਡੇ ਖੁਲਾਸੇ ਕੀਤੇ ਹਨ। ਅਖਤਰ ਅਲੀ ਨੇ ਕਿਹਾ ਕਿ ਸੰਦੀਪ ਘੋਸ਼ ਇੱਕ ਮਾਫੀਆ ਵਾਂਗ ਹੈ। ਉਹ ਬਹੁਤ ਹੀ ਭ੍ਰਿਸ਼ਟ ਵਿਅਕਤੀ ਹਨ। ਉਹ ਵਿਦਿਆਰਥੀਆਂ ਨੂੰ ਫੇਲ ਕਰ ਦਿੰਦੇ ਸਨ ਅਤੇ ਪੈਸੇ ਲੈ ਕੇ ਉਹਨਾਂ ਨੂੰ ਪਾਸ ਕਰਵਾ ਦਿੰਦੇ ਸਨ। ਉਹ ਹਰ ਕੰਮ ਵਿੱਚ ਪੈਸਾ ਵਸੂਲਦੇ ਸਨ ਅਤੇ ਹੋਸਟਲ ਵਿੱਚ ਵਿਦਿਆਰਥੀਆਂ ਨੂੰ ਸ਼ਰਾਬ ਦੀ ਸਪਲਾਈ ਕਰਾਉਂਦੇ ਸਨ। ਸੰਦੀਪ ਘੋਸ਼ ਮਾਨਵ ਅੰਗਾਂ ਦੀ ਤਸਕਰੀ ਵੀ ਕਰਦੇ ਸਨ। ਉਹ ਬੰਗਲਾਦੇਸ਼ ਦੇ ਨਾਲ ਗੈਰ ਕਾਨੂੰਨੀ ਵਪਾਰ ਵਿੱਚ ਸ਼ਾਮਿਲ ਸਨ ਅਤੇ ਪ੍ਰਾਈਵੇਟ ਹਸਪਤਾਲਾਂ ਨੂੰ ਅਣਪਛਾਤੇ ਮ੍ਰਿਤਕ ਦੇਹਾਂ ਨੂੰ ਵੇਚ ਕੇ ਪੈਸਾ ਵਸੂਲਦੇ ਸਨ। ਉਹਨਾਂ ਨੇ ਆਪਣੇ ਅਹੁਦੇ ਦਾ ਦੁਰਉਪਯੋਗ ਕੀਤਾ, ਪਰ ਉਹਨਾਂ ਦੇ ਖਿਲਾਫ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਆਰਜੀ ਕਰ ਮੈਡੀਕਲ ਕਾਲਜ ਵਿੱਚ ਜਿਹੜਾ ਵੀ ਕੰਮ ਹੁੰਦਾ ਸੀ, ਸੰਦੀਪ ਘੋਸ਼ ਹਰ ਥਾਂ ਪੈਸਾ ਖਾਂਦੇ ਸਨ। ਜੇਕਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਸੀ ਤਾਂ ਉਹ ਵਿਦਿਆਰਥੀਆਂ ਨਾਲ ਅੰਦੋਲਨ ਕਰਵਾ ਕੇ ਉਸ ਕਾਰਵਾਈ ਨੂੰ ਰੋਕ ਲੈਂਦੇ ਸਨ। ਡਾਕਟਰ ਮਹਿਲਾ ਦਾ ਇਹ ਕੇਸ ਵੀ ਸੰਦੀਪ ਘੋਸ਼ ਦੀ ਵਜ੍ਹਾ ਕਰਕੇ ਦੁਨੀਆ ਦਾ ਪਹਿਲਾ ਅਜਿਹਾ ਕੇਸ ਬਣ ਗਿਆ, ਜਿੱਥੇ ਪਹਿਲਾਂ ਪੋਸਟਮਾਰਟਮ ਕੀਤਾ ਗਿਆ ਅਤੇ ਫਿਰ FIR ਦਰਜ ਕੀਤੀ ਗਈ। ਇਸ ਕੇਸ ਵਿੱਚ ਕੋਲਕਾਤਾ ਪੁਲਿਸ ਵੀ ਸੰਦੀਪ ਘੋਸ਼ ਵਾਂਗ ਇਸ ਘਟਨਾ ਤੇ ਜਲਦੀ ਨਾਲ ਪਰਦਾ ਪਾਉਣਾ ਚਾਹੁੰਦੀ ਸੀ, ਇਸ ਲਈ ਉਹਨਾਂ ਨੇ ਕਦੇ ਵੀ ਸੰਦੀਪ ਘੋਸ਼ ਦਾ ਬਿਆਨ ਨਹੀਂ ਲਿਆ ਅਤੇ ਨਾ ਹੀ ਜੁਰਮ ਦੇ ਸਥਾਨ ਨੂੰ ਸੁਰੱਖਿਅਤ ਰੱਖਿਆ। ਉਹਨਾਂ ਨੂੰ ਡਾਕਟਰ ਮਹਿਲਾ ਦੀ ਲਾਸ਼ ਸਾੜਨ ਦੀ ਇੰਨੀ ਜਲਦੀ ਸੀ ਕਿ ਸ਼ਮਸ਼ਾਨ ਘਾਟ ਉੱਤੇ ਪਹਿਲਾਂ ਤੋਂ ਦੋ ਡੈੱਡ ਬੋਡੀਆਂ ਹੋਣ ਦੇ ਬਾਵਜੂਦ ਵੀ ਡਾਕਟਰ ਮਹਿਲਾ ਦੀ ਲਾਸ਼ ਨੂੰ ਪਹਿਲਾਂ ਸਾੜਿਆ ਗਿਆ। ਇਸ ਕੇਸ ਵਿੱਚ ਆਰਜੀ ਕਰ ਮੈਡੀਕਲ ਹਸਪਤਾਲ ਨਾਲ ਜੁੜੀਆਂ ਕਈ ਹੈਰਾਨੀਜਨਕ ਜਾਣਕਾਰੀਆਂ ਸਾਹਮਣੇ ਆਈਆਂ ਹਨ। ਕੁਝ ਅਜਿਹੇ ਅੰਕੜੇ ਵੀ ਸਾਹਮਣੇ ਆਏ ਹਨ ਜੋ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੇ ਹਨ। ਆਰਜੀ ਕਰ ਹਸਪਤਾਲ ਵਿੱਚ ਮਾਰੀ ਗਈ ਜੂਨੀਅਰ ਲੇਡੀ ਡਾਕਟਰ ਇਕੱਲੀ ਨਹੀਂ ਸੀ। ਇਸ ਤੋਂ ਪਹਿਲਾਂ ਵੀ ਕਈ ਲੋਕ ਮਾਰੇ ਜਾ ਚੁੱਕੇ ਹਨ, ਜਿਨ੍ਹਾਂ ਦਾ ਕੇਸ ਅੱਜ ਤੱਕ ਹੱਲ ਨਹੀਂ ਹੋ ਸਕਿਆ। ਇਸ ਕਰਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਰਜੀ ਕਰ ਹਸਪਤਾਲ ਮਰਡਰ ਮਿਸਟਰੀ ਦਾ ਕੇਂਦਰ ਹੈ।
ਇਹ ਗੱਲ ਇਸ ਲਈ ਵੀ ਕਹੀ ਜਾ ਰਹੀ ਹੈ ਕਿਉਂਕਿ ਪਿਛਲੇ 23 ਸਾਲਾਂ ਵਿੱਚ 2001 ਤੋਂ ਲੈ ਕੇ 2024 ਤੱਕ ਕਈ ਡਾਕਟਰਾਂ ਦੀ ਰਹੱਸਮਈ ਤਰੀਕੇ ਨਾਲ ਮੌਤ ਹੋ ਚੁੱਕੀ ਹੈ। ਆਓ ਹੁਣ ਤੁਹਾਨੂੰ ਲਗਾਤਾਰ ਇਹ ਦੱਸਦੇ ਹਾਂ ਕਿ ਪਿਛਲੇ 23 ਸਾਲਾਂ ਵਿੱਚ ਕਈ ਡਾਕਟਰਾਂ ਦੀਆਂ ਮੌਤਾਂ ਹੋਈਆਂ ਅਤੇ ਆਰਜੀ ਕਰ ਹਸਪਤਾਲ ਦੀ ਮਿਸਟਰੀ ਅਖੀਰ ਕੀ ਹੈ। ਪਹਿਲਾ ਮਾਮਲਾ 2001 ਦਾ ਹੈ। 2001 ਵਿੱਚ ਸੁਮਿਤਰਾ ਵਿਸ਼ਵਾਸ ਨਾਮ ਦੇ ਇੱਕ ਵਿਦਿਆਰਥੀ ਦੀ ਲਾਸ਼ ਆਰਜੀ ਕਰ ਮੈਡੀਕਲ ਕਾਲਜ ਦੇ ਹੋਸਟਲ ਦੇ ਕਮਰੇ 'ਚ ਲਟਕੀ ਹੋਈ ਪਾਈ ਗਈ ਸੀ। ਹੁਣ ਦੇ ਲੇਡੀ ਟ੍ਰੇਨਿੰਗ ਡਾਕਟਰ ਦੇ ਕੇਸ ਵਾਂਗ ਹੀ ਹਸਪਤਾਲ ਦੇ ਅਧਿਕਾਰੀ ਨੇ ਤੁਰੰਤ ਉਸ ਘਟਨਾ ਨੂੰ ਸੁਸਾਈਡ ਕਰਾਰ ਦੇ ਦਿੱਤਾ ਸੀ, ਪਰ ਪੀੜਤ ਪਰਿਵਾਰ ਅਤੇ ਮ੍ਰਿਤਕ ਵਿਦਿਆਰਥੀਆਂ ਦੇ ਸਾਥੀਆਂ ਨੇ ਮੌਤ ਉੱਤੇ ਸੰਦੇਹ ਪ੍ਰਗਟਾਇਆ। ਸੁਮਿਤਰਾ ਦੀ ਮਾਂ ਅਤੇ ਉਹਨਾਂ ਦੇ ਕੁਝ ਕਲਾਸਮੇਟਸ ਨੇ ਦੋਸ਼ ਲਗਾਏ ਸੀ ਕਿ ਕਾਲਜ ਹੋਸਟਲ ਵਿੱਚ ਸੈਕਸ ਰੈਕਟ ਚੱਲ ਰਿਹਾ ਸੀ। ਹੋਸਟਲ ਵਿੱਚ ਕਈ ਅਸ਼ਲੀਲ ਕਿਰਿਆਵਾਂ ਹੋਣ ਦੇ ਦੋਸ਼ ਵੀ ਲੱਗੇ ਸਨ। ਕਈ ਵਿਦਿਆਰਥੀਆਂ ਨੇ ਦਾਅਵਾ ਕੀਤਾ ਸੀ ਕਿ ਸੁਮਿਤਰਾ ਉਹਨਾਂ ਕਾਲੀ ਗਤੀਵਿਧੀਆਂ ਦਾ ਪਰਦਾਫਾਸ਼ ਕਰਨਾ ਚਾਹੁੰਦਾ ਸੀ, ਇਸ ਕਰਕੇ ਉਸ ਨੂੰ ਮਾਰ ਦਿੱਤਾ ਗਿਆ। ਪੁਲਿਸ ਨੇ ਜਾਂਚ ਸ਼ੁਰੂ ਕੀਤੀ, ਪਰ ਜਦੋਂ ਮਾਮਲਾ ਕੋਰਟ ਤੱਕ ਪਹੁੰਚਿਆ ਤਾਂ ਕੋਲਕਾਤਾ ਹਾਈ ਕੋਰਟ ਨੇ ਸੀਆਈਡੀ ਜਾਂਚ ਦਾ ਹੁਕਮ ਦਿੱਤਾ। ਜਾਂਚ ਦੇ ਦੌਰਾਨ ਕਾਲਜ ਹੋਸਟਲ ਦੇ ਅੰਦਰ ਚੱਲ ਰਹੇ ਪੋਰਨੋਗ੍ਰਾਫੀ ਗਰੋਹ ਦੀ ਗੱਲ ਸਾਹਮਣੇ ਆਈ ਸੀ। ਦੱਸਿਆ ਗਿਆ ਸੀ ਕਿ ਵੀਕਐਂਡਸ ਉੱਤੇ ਵਿਦਿਆਰਥੀ ਸੈਕਸ ਵਰਕਰਸਾਂ ਨੂੰ ਹੋਟਲ ਵਿੱਚ ਬੁਲਾਉਂਦੇ ਹਨ। ਜੇਕਰ ਸੈਕਸ ਵਰਕਰਸ ਨਹੀਂ ਮਿਲਦੀਆਂ ਤਾਂ ਮ੍ਰਿਤ ਸਰੀਰਾਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਹਨ। ਸੋਚੋ ਇਹ ਹਸਪਤਾਲ ਕਿੰਨਾ ਮਿਸਟੀਰੀਅਸ ਹੈ। ਜਰਾ ਸੋਚੋ ਕਿਵੇਂ ਇੱਕ ਲਾਸ਼ ਨੂੰ ਕੱਟ ਕੇ ਉਸ ਨਾਲ ਪੋਰਨੋਗ੍ਰਾਫੀ ਬਣਾਈ ਜਾਂਦੀ ਹੈ। ਅਸੀਂ 2021 ਦੀ ਗੱਲ ਕਰ ਰਹੇ ਹਾਂ, ਜਦੋਂ ਉਸ ਲਾਸ਼ ਦੇ ਚਿਹਰੇ ਨੂੰ ਹਟਾ ਕੇ ਐਡੀਟਿੰਗ ਕਰਕੇ ਕਿਸੇ ਹੋਰ ਜਿਉਂਦੀ ਕੁੜੀ ਦੀ ਤਸਵੀਰ ਲਗਾ ਦਿੱਤੀ ਜਾਂਦੀ ਸੀ। ਇਸ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਸਮੇਂ ਵੀ ਇਸ ਹਸਪਤਾਲ ਵਿੱਚ ਕਿੰਨਾ ਘਿਨਾਉਣਾ ਅਪਰਾਧ ਹੁੰਦਾ ਸੀ। ਹਾਲਾਂਕਿ ਇਹ ਮਾਮਲਾ ਹਜੇ ਵੀ ਅਣਸੁਲਝਿਆ ਹੈ। ਦੂਜਾ ਮਾਮਲਾ 5 ਫਰਵਰੀ 2023 ਦਾ ਹੈ। ਇਸ ਦਿਨ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਦੇ ਹਾਊਸ ਸਟਾਫ ਅਰੀਜੀਤ ਦੱਤਾ ਨੇ ਸੁਸਾਈਡ ਕਰ ਲਈ ਸੀ। ਪੁਲਿਸ ਨੇ ਦੱਸਿਆ ਸੀ ਕਿ ਅਰੀਜੀਤ ਨੇ ਪਹਿਲਾਂ ਆਪਣੇ ਹੱਥ ਵਿੱਚ ਐਨਸਥੀਸੀਆ ਦਿੱਤਾ, ਜਿਸ ਨਾਲ ਉਸਦੇ ਹੱਥ ਵਿੱਚ ਲਕਵਾ ਮਾਰ ਗਿਆ। ਫਿਰ ਬਲੇਡ ਨਾਲ ਉਸਨੇ ਹੱਥ ਦੀ ਨਸ ਕੱਟੀ ਅਤੇ ਫਿਰ ਹੋਸਟਲ ਦੀ ਛੱਤ ਤੋਂ ਥੱਲੇ ਕੁੱਦ ਕੇ ਆਪਣੀ ਜਾਨ ਦੇ ਦਿੱਤੀ। ਉਸਦੇ ਕੋਲ ਸਰਜੀਕਲ ਚਾਕੂ ਵੀ ਬਰਾਮਦ ਕੀਤੇ ਗਏ ਸਨ। ਜਾਂਚ ਦੇ ਬਾਵਜੂਦ ਵੀ ਕੁਝ ਨਤੀਜਾ ਨਹੀਂ ਨਿਕਲਿਆ ਅਤੇ ਮਾਮਲੇ ਨੂੰ ਠੰਡਾ ਪਾ ਦਿੱਤਾ ਗਿਆ। ਤੀਜਾ ਮਾਮਲਾ ਅਕਤੂਬਰ 2016 ਦਾ ਹੈ। ਡਾਕਟਰ ਗੌਤਮ ਪਾਲ ਮੈਡੀਸਨ ਵਿਭਾਗ ਦੇ ਪ੍ਰੋਫੈਸਰ ਸਨ। ਉਹਨਾਂ ਦੇ ਕਿਰਾਏ ਦੇ ਫਲੈਟ ਵਿੱਚ ਉਹਨਾਂ ਦੀ ਲਾਸ਼ ਪਈ ਹੋਈ ਸੀ। ਬਦਬੂ ਆਉਣ ਤੇ ਪੜੋਸੀਆਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਦਰਵਾਜ਼ਾ ਤੋੜਨ ਤੇ ਪੁਲਿਸ ਨੇ ਉਹਨਾਂ ਨੂੰ ਪਹਿਲੀ ਮੰਜ਼ਿਲ ਤੇ ਇੱਕ ਕਮਰੇ ਵਿੱਚ ਬਿਸਤਰ ਤੇ ਮ੍ਰਿਤ ਅਵਸਥਾ ਵਿੱਚ ਪਾਇਆ, ਪਰ ਉੱਥੇ ਕੋਈ ਸੁਸਾਈਡ ਨੋਟ ਵੀ ਨਹੀਂ ਸੀ। ਇਸ ਕਰਕੇ ਪੁਲਿਸ ਨੇ ਅਨੁਮਾਨ ਲਾਇਆ ਕਿ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦੀ ਮੌਤ ਹੋਈ ਹੋਵੇਗੀ। ਹਾਲਾਂਕਿ ਉਹ ਮੌਤ ਦੇ ਕਾਰਨ ਦੀ ਪੁਸ਼ਟੀ ਨਹੀਂ ਕਰ ਸਕੇ। ਜਾਂਚਕਰਤਿਆਂ ਨੂੰ ਉਸ ਕਮਰੇ ਦੇ ਫਰਸ਼ ਤੇ ਖੂਨ ਦੇ ਧੱਬੇ ਅਤੇ ਉਹਨਾਂ ਦੇ ਚਿਹਰੇ ਤੇ ਕੁਝ ਚੋਟਾਂ ਦੇ ਨਿਸ਼ਾਨ ਵੀ ਮਿਲੇ ਸਨ।
ਪਰ ਉਹਨਾਂ ਦੀ ਮੌਤ ਨੂੰ ਲੈ ਕੇ ਅਜੇ ਵੀ ਰਹੱਸ ਬਰਕਰਾਰ ਹੈ। ਚੌਥਾ ਕੇਸ 2020 ਦਾ ਹੈ, ਜਦੋਂ ਦੂਜੇ ਸਾਲ ਦੀ 25 ਸਾਲਾ ਜੂਨੀਅਰ ਮਹਿਲਾ ਡਾਕਟਰ ਪੱਲਵੀ ਸ਼ਾਹ ਦੀ ਦੁਖਾਂਤ ਮੌਤ ਹੋ ਗਈ ਸੀ। ਡਾਕਟਰ ਨੇ ਆਰਜੀ ਕਰ ਹਸਪਤਾਲ ਦੀ 6ਵੀਂ ਮੰਜ਼ਿਲ ਤੋਂ ਕੁੱਦ ਕੇ ਸੁਸਾਈਡ ਕਰ ਲਈ ਸੀ। ਦੋਸਤਾਂ ਅਤੇ ਸਹਿਕਰਮੀਆਂ ਨੇ ਕਿਹਾ ਕਿ ਸ਼ਾਇਦ ਉਹ ਡਿਪਰੈਸ਼ਨ ਦੀ ਸ਼ਿਕਾਰ ਸੀ। ਹਾਲਾਂਕਿ ਇਸ ਮਾਮਲੇ ਵਿੱਚ ਕੋਈ ਸੁਸਾਈਡ ਨੋਟ ਨਹੀਂ ਮਿਲੀ ਅਤੇ ਡਾਕਟਰ ਦੀ ਮੌਤ ਨੂੰ ਲੈ ਕੇ ਕਈ ਸਵਾਲ ਉੱਠੇ, ਜਿਨ੍ਹਾਂ ਦੇ ਜਵਾਬ ਅੱਜ ਤੱਕ ਨਹੀਂ ਮਿਲੇ। ਹੁਣ ਅਸੀਂ ਡਾਕਟਰ ਮਹਿਲਾ ਦੇ ਕੇਸ ਵੱਲ ਆਉਂਦੇ ਹਾਂ। ਜਿਵੇਂ ਉਸ ਸਮੇਂ ਦੀਆਂ ਸਾਰੀਆਂ ਮੌਤਾਂ ਨੂੰ ਪੁਲਿਸ ਨੇ ਆਮ ਮੌਤ ਕਰਾਰ ਦੇ ਦਿੱਤਾ ਸੀ, ਬਿਲਕੁਲ ਉਸੇ ਤਰ੍ਹਾਂ ਇਸ ਕੇਸ ਵਿੱਚ ਹੀ ਪਹਿਲਾਂ ਇਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਟ੍ਰੇਨੀ ਡਾਕਟਰ ਨੇ ਵੀ ਖੁਦਕੁਸ਼ੀ ਕੀਤੀ ਹੈ। ਹਾਲਾਂਕਿ ਘਟਨਾ ਸਥਲ ਨੂੰ ਦੇਖ ਕੇ ਪਹਿਲੀ ਨਜ਼ਰ ਵਿੱਚ ਕੋਈ ਵੀ ਇਸ ਕੇਸ ਨੂੰ ਕਤਲ ਦਾ ਮਾਮਲਾ ਸਮਝ ਸਕਦਾ ਹੈ, ਫਿਰ ਵੀ ਪੁਲਿਸ ਨੇ ਪਹਿਲਾਂ ਇਸ ਕੇਸ ਵਿੱਚ ਆਮ ਮੌਤ ਦਾ ਕੇਸ ਦਰਜ ਕੀਤਾ, ਜਦਕਿ ਜੁਰਮ ਦਾ ਸ਼ਿਕਾਰ ਹੋਈ ਡਾਕਟਰ ਨਾ ਸਿਰਫ ਉਸੇ ਹਸਪਤਾਲ ਵਿੱਚ ਕੰਮ ਕਰਦੀ ਸੀ। ਬਿਲਕੁਲ ਉਸੇ ਤਰ੍ਹਾਂ ਡਾਕਟਰ ਦੀ ਬੁਰੇ ਤਰੀਕੇ ਨਾਲ ਜ਼ਖਮੀ ਲਾਸ਼ ਹਸਪਤਾਲ ਦੇ ਸੈਮੀਨਾਰ ਹਾਲ ਵਿੱਚ ਪਈ ਹੋਈ ਸੀ। ਇਸ ਤਰ੍ਹਾਂ ਦੀਆਂ ਹਾਲਾਤਾਂ ਦੇ ਬਾਵਜੂਦ ਸਵੈਕੁਸ਼ੀ ਦੀ ਬਜਾਏ ਕਤਲ ਦਾ ਕੇਸ ਦਰਜ ਕਰਨ ਦੇ ਪਿੱਛੇ ਆਖਿਰ ਕਾਰਨ ਕੀ ਹੈ? ਕੋਲਕਾਤਾ ਦੀ ਅਦਾਲਤ ਨੇ ਵੀ ਇਸ ਮਾਮਲੇ ਵਿੱਚ ਸਵਾਲ ਉਠਾਏ ਹਨ। ਸੀਬੀਆਈ ਨੂੰ ਹੁਣ ਇਸ ਮਾਮਲੇ ਦੇ ਪਿੱਛੇ ਦੀ ਵਜ੍ਹਾ ਦਾ ਪਤਾ ਲਗਾਉਣਾ ਪਵੇਗਾ। ਇੱਕ ਸਵਾਲ ਇਹ ਵੀ ਹੈ ਕਿ ਡਾਕਟਰ ਮਹਿਲਾ ਦੇ 4 ਡਾਕਟਰ ਸਹਿਕਰਮਚਾਰੀਆਂ ਦੀ ਵੀ ਭੂਮਿਕਾ ਹੈ। ਘਟਨਾ ਦੇ ਨਾਲ-ਨਾਲ ਰਾਤ ਨੂੰ ਪੀੜਤ ਡਾਕਟਰਾਂ ਨੇ ਆਪਣੇ 4 ਕਲੀਗਸ ਨਾਲ ਹੀ ਡਿਨਰ ਕੀਤਾ ਸੀ। ਇਸ ਤੋਂ ਬਾਅਦ ਉਸਦੇ ਬਾਕੀ ਕਲੀਗਸ ਉੱਥੋਂ ਚਲੇ ਗਏ, ਪਰ ਡਾਕਟਰ ਮਹਿਲਾ ਨੇ ਇਕੱਲੇ ਹੀ ਉਸ ਸੈਮੀਨਾਰ ਰੂਮ ਵਿੱਚ ਸੌਣ ਦਾ ਫੈਸਲਾ ਕੀਤਾ ਅਤੇ ਫਿਰ ਇਹ ਘਟਨਾ ਹੋਈ। ਹੁਣ ਸੀਬੀਆਈ ਇਹ ਵੀ ਜਾਣਨਾ ਚਾਹੁੰਦੀ ਹੈ ਕਿ ਉਸ ਡਾਕਟਰ ਮਹਿਲਾ ਨੂੰ ਆਖਰੀ ਵਾਰ ਜੀਵਤ ਦੇਖਣ ਵਾਲੇ ਉਸਦੇ ਦੋਸਤਾਂ ਨਾਲ ਕੀ ਗੱਲਬਾਤ ਹੋਈ ਸੀ ਅਤੇ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸਨ। ਕੀ ਉਸਨੇ ਕਤਲ ਤੋਂ ਪਹਿਲਾਂ ਜਾਂ ਕਿਸੇ ਸਮੇਂ ਆਪਣੀ ਸੁਰੱਖਿਆ ਨੂੰ ਲੈ ਕੇ ਕੋਈ ਚਿੰਤਾ ਜ਼ਾਹਿਰ ਕੀਤੀ ਸੀ? ਇਸ ਲਈ ਸੀਬੀਆਈ ਉਸਦੇ ਦੋਸਤਾਂ ਤੋਂ ਵੀ ਪੁੱਛਗਿੱਛ ਕਰ ਰਹੀ ਹੈ। ਸੰਦੀਪ ਘੋਸ਼ ਦੇ ਪਿੱਛੇ ਕੁਝ ਪਾਵਰਫੁਲ ਲੋਕ ਹਨ। ਇਹ ਗੱਲ ਇਸ ਤੱਥ ਨਾਲ ਸਾਫ਼ ਹੁੰਦੀ ਹੈ ਕਿ ਇਸ ਮਾਮਲੇ ਵਿੱਚ ਪਹਿਲੀ ਵਾਰ ਸੀਬੀਆਈ ਜਾਂ ਕਿਸੇ ਹੋਰ ਇਨਵੈਸਟੀਗੇਟਰ ਏਜੰਸੀ ਨੇ ਸੰਦੀਪ ਘੋਸ਼ ਨਾਲ ਪੁੱਛਗਿੱਛ ਕੀਤੀ ਹੈ। ਇਹ ਇੰਨਾ ਪਾਵਰਫੁਲ ਵਿਅਕਤੀ ਹੈ ਕਿ ਹੁਣ ਤੱਕ ਇਸ ਦੇ ਖਿਲਾਫ ਕਿਸੇ ਵੀ ਮਾਮਲੇ ਵਿੱਚ ਪੁੱਛਗਿੱਛ ਨਹੀਂ ਕੀਤੀ ਗਈ ਸੀ। ਪਰ ਹੁਣ ਦੇਖਣਾ ਇਹ ਹੈ ਕਿ ਸੀਬੀਆਈ ਇਸ ਕੇਸ ਨੂੰ ਹੱਲ ਕਰ ਸਕਦੀ ਹੈ ਜਾਂ ਨਹੀਂ। ਕੀ ਸੀਬੀਆਈ ਉਸ ਬੇਕਸੂਰ ਡਾਕਟਰ ਮਹਿਲਾ ਨੂੰ ਇਨਸਾਫ ਦਿਵਾ ਸਕੇਗੀ ਜਾਂ ਇਹ ਕੇਸ ਵੀ ਪਿਛਲੇ ਕੇਸਾਂ ਵਾਂਗ ਫਾਈਲਾਂ ਦੇ ਹੇਠਾਂ ਦੱਬ ਕੇ ਰਹਿ ਜਾਵੇਗਾ ਅਤੇ ਉਸ ਡਾਕਟਰ ਮਹਿਲਾ ਦੇ ਗੁਨਾਹਗਾਰ ਆਜ਼ਾਦ ਘੁੰਮਦੇ ਰਹਿਣਗੇ? ਖੈਰ, ਸਾਡਾ ਅਤੇ ਤੁਹਾਡਾ ਕੰਮ ਹੈ ਆਵਾਜ਼ ਉਠਾਈ ਜਾਵੇ। ਦੇਸ਼ ਭਰ ਵਿੱਚ ਡਾਕਟਰ ਵੀ ਪ੍ਰੋਟੈਸਟ ਕਰ ਰਹੇ ਹਨ ਤਾਂ ਜੋ ਉਸ ਡਾਕਟਰ ਮਹਿਲਾ ਨੂੰ ਇਨਸਾਫ ਮਿਲ ਸਕੇ। ਸਾਡਾ ਇਹ ਮਕਸਦ ਕਿਸੇ ਦਾ ਦਿਲ ਦੁਖਾਉਣਾ ਜਾਂ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਤੁਸੀਂ ਇਸ ਪੂਰੀ ਘਟਨਾ ਬਾਰੇ ਕੀ ਸੋਚਦੇ ਹੋ? ਕਮੈਂਟਸ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਜੇ ਤੁਹਾਨੂੰ ਸਾਡੀ ਜਾਣਕਾਰੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।